ਜੋ ਚੀਕੂ ਦਾ ਬੂਟਾ ਏ, ਉਹ ਤਾਂ ਮਾੜੇ ਬੂਟੇ ਦਾ ਹਰੇਕ ਤੋਂ ਮਿਲ ਹੀ ਜਾਂਦੇ ਆ। ਨੀਲਕੰਠ ਦਾ ਬੂਟਾ ਚੀਕੂ ਦਾ ਤੁਹਾਨੂੰ ਇੱਥੋਂ ਮਿਲੇਗਾ। ਬਹੁਤ ਸੌ ਗ੍ਰਾਮ ਕਿਤੇ ਥੋੜ੍ਹਾ ਨਹੀਂ ਹੁੰਦਾ ਗਾ, ਸੌ ਗ੍ਰਾਮ ਦਾ ਇਕੱਲਾ ਹੀ ਜਾਮਣ ਹੁੰਦਾ। ਤਾਂ ਤੁਸੀਂ ਵੇਖ ਕੇ ਪਛਾਣ ਗਏ ਹੋਵੋਗੇ ਮਿੱਤਰੋ ਵੀ ਆਹ ਕੀ ਸ਼ੈ ਆ। ਇਹ ਤਾਂ ਵੇਖਣ ਵਾਲਾ ਹਰੇਕ ਕੋਈ ਦੱਸ ਦਿੰਦਾ ਹੈ ਇਹ ਕਿਹੜਾ ਬੂਟਾ। ਇਹ ਤਾਂ ਸਾਰਿਆਂ ਬੂਟਿਆਂ ਵਿੱਚ ਇੱਕ ਚਿੱਟਾ ਜਾਮਣ ਕਹਿੰਦੇ ਮੇਰੇ ਵੀਰੋ, ਚਿੱਟਾ ਜਾਮਣ, ਚਿੱਟਾ ਜਾਮਣ ਕਿਤੇ ਕਿਸੇ ਨੇ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜਲਾਲਾਬਾਦ, ਜੋ ਦੇਵ ਨਰਸਰੀ ਇੱਥੇ ਫਿਰੋਜ਼ਪੁਰ ਰੋਡ ਜਲਾਲਾਬਾਦ 'ਤੇ ਸਥਿਤ ਹੈ।
Just a perfect story. You said you're all for me, but I need for our story. Baby, don't be sorry for me, 'cause I just perfect story. The sky falls into the sky. The summer was a lie, going to the end of time. I can see the deadline. I swear.
ਤੇ ਆਹ ਪਾਮ ਦੇ ਬੂਟੇ, ਇੱਧਰ ਕੁਝ ਹੋਰ ਬੂਟੇ ਪਏ ਨੇ ਜਿਨ੍ਹਾਂ ਦਾ ਆਪਾਂ ਨੂੰ ਕੋਈ ਜ਼ਿਆਦਾ ਬੂਟਿਆਂ ਬਾਰੇ ਨਹੀਂ ਪਤਾ। ਜੋ ਆਪਾਂ ਤੁਹਾਨੂੰ ਬਾਈ ਨਾਲ ਗੱਲ ਕਰਾਵਾਂਗੇ ਤੇ ਉਹਦੇ ਵਿੱਚ ਤੁਹਾਨੂੰ ਵਿਖਾਵਾਂਗੇ। ਇਹ ਗੁਰਦੁਆਰਾ ਪੀਰ ਮੱਟੀ ਸਾਹਿਬ ਦੇ ਜਮਾਂ ਕੋਲ ਸਥਿਤ ਹੈ। ਤੇ ਆਹ ਤੁਸੀਂ ਵੇਖ ਸਕਦੇ ਜੇ ਕਿੰਨੂਆਂ ਦੇ ਬੂਟੇ, ਕੋਈ ਨਿੰਬੂਆਂ ਦੇ ਬੂਟੇ ਹਨ। ਤੇ ਬਾਈ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਇੱਥੇ। ਆਹ ਵੇਖੋ ਅੰਬਾਂ ਦੇ ਬੂਟੇ, ਬਹੁਤ ਵਧੀਆ ਸ਼ਾਨਦਾਰ ਪ੍ਰਬੰਧ ਕੀਤਾ ਬਾਈ ਨੇ। ਤੇ ਨਰਸਰੀ ਬਹੁਤ ਵਧੀਆ ਚਲਾ ਰਹੇ ਨੇ ਬਾਈ, ਦੋ ਤੋਂ ਤਿੰਨ ਸਾਲ ਹੋ ਗਏ ਬਾਈ ਨੂੰ ਤੇ ਬਹੁਤ ਵਧੀਆ ਚਲਾ ਰਹੇ ਨੇ। ਤੇ ਆਹ ਤੁਸੀਂ ਵੇਖ ਸਕਦੇ ਜੇ ਕੁਝ ਫੁੱਲਾਂ ਦੇ ਬੂਟੇ ਆ ਜਾਂਦੇ ਆ ਇੱਧਰ, ਕੁਝ ਪਾਮ ਦੇ ਬੂਟੇ, ਕੁਝ ਹੋਰ ਬੂਟੇ। ਤੇ ਆਹ ਤੁਸੀਂ ਵੇਖ ਸਕਦੇ ਇੱਥੇ ਤੁਹਾਨੂੰ ਬਿਨਾਂ ਬੀਜ ਤੋਂ ਅਮਰੂਦ ਇੱਥੇ ਮਿਲ ਜੇਗਾ। ਤੇ ਇੱਧਰ ਬੱਬੂ ਗੋਸ਼ੇ ਆ ਗਏ ਜੀ, ਜੋ ਕਿ ਬੜੇ ਵਧੀਆ ਤੁਰਦੇ ਨੇ। ਅਸੀਂ ਇੱਥੋਂ ਦੋ ਤਿੰਨ ਵਾਰੀ ਬੂਟੇ ਲੈ ਗਏ ਹਾਂ।
ਤੇ ਬੜੇ ਵਧੀਆ ਤੁਰਦੇ ਪਏ ਨੇ ਵੀ ਤਿੰਨ ਬਾਏ ਤਿੰਨ ਦਾ ਖੱਡਾ ਮਾਰ ਕੇ ਤੁਸੀਂ ਬੂਟੇ ਲਾਉਣੇ ਆ। ਤੇ ਆਹ ਵੇਖੋ ਨੀਲਕੰਠ ਹਰੀਮੋਹਨ ਨੜਿਨਵੇਂ ਸੇਬ। ਇਹ ਤੁਸੀਂ ਵੇਖੋ ਵੀ ਇੱਕ ਬੂਟੇ ਨੜਿਨਵੇਂ ਸੇਬ ਲੱਗਣੇ ਆ। ਤੇ ਆਹ ਅੰਨਾ ਸੇਬ ਆ ਗਿਆ ਤੇ ਆਹ ਲੂਚਾ ਆ ਗਿਆ। ਤੇ ਇਹਨਾਂ ਕੋਲੇ ਲੂਚਿਆਂ ਦੇ ਵੱਡੇ ਬੂਟੇ ਵੀ ਹੈਗੇ ਆ, ਹੋਰ ਵੀ ਬੂਟੇ ਇੱਥੇ ਬੜਾ ਬਹੁਤ ਹੀ ਵਧੀਆ ਸ਼ਾਨਦਾਰ ਬਾਈਆਂ ਨੇ। ਤੇ ਜੋ ਕਿ ਆਹ ਬਾਈ ਨੇ, ਮਿਲਾਵਾਂਗੇ ਅਸੀਂ ਇਹਨਾਂ ਨੂੰ ਤੁਹਾਡੇ ਨਾਲ। ਤੇ ਆਹ ਐਪਲ ਨੀਲਕੰ ਨੀਲਕੰਠ ਕੰਪਨੀ ਦਾ, ਜੋ ਕਿ ਇਹਨਾਂ ਕੋਲੇ ਮਾੜਾ ਕੋਈ ਵੀ ਸਮਾਨ ਨਹੀਂ ਮਿਲਦਾ। ਨੀਲਕੰਠ ਹਿਮਸਾਗਰ ਅੰਬ ਆ, ਨੀਲਕੰਠ ਲੀਚੀ ਗਰਮੀ ਵਿੱਚ ਚੱਲਣ ਵਾਲੀ, ਆਹ ਗਰਮੀ 'ਚ ਚੱਲਣ ਵਾਲਾ ਬੂਟਾ। ਤੇ ਆ ਕੁਝ ਹੋਰ ਬੂਟੇ ਵੇਖ ਸਕਦੇ, ਤੁਹਾਨੂੰ ਸਾਰੇ ਵਿਖਾਉਣੇ ਆ। ਤੇ ਕੋਈ ਤੁਹਾਨੂੰ ਖਾਸ ਬੂਟੇ ਵੀ ਵਿਖਾਵਾਂਗੇ ਜੋ ਖਾਸ ਨੇ, ਜੋ ਆਮ ਬੂਟਿਆਂ ਵਿੱਚ ਨਹੀਂ ਆਉਂਦੇ, ਜੋ ਖਾਸ ਬੂਟੇ ਨੇ ਉਹ ਵੀ ਤੁਹਾਨੂੰ ਵਿਖਾਵਾਂਗੇ। ਆਹ ਤਾਂ ਤੁਸੀਂ ਵੇਖ ਕੇ ਪਛਾਣ ਗਏ ਹੋਵੋਗੇ ਮਿੱਤਰੋ ਵੀ ਆਹ ਕੀ ਸ਼ੈ ਆ। ਇਹ ਤਾਂ ਵੇਖਣ ਵਾਲਾ ਹਰੇਕ ਕੋਈ ਦੱਸ ਦਿੰਦਾ ਹੈ ਇਹ ਕਿਹੜਾ ਬੂਟਾ। ਇਹ ਤਾਂ ਸਾਰਿਆਂ ਨੂੰ ਪਤਾ ਡਰੈਗਨ ਦਾ ਬੂਟਾ ਹੈ। ਤੇ ਖਾਸ ਬੂਟਿਆਂ ਵਿੱਚ ਤੁਹਾਨੂੰ ਵਿਖਾਉਣੇ ਆ ਵੀ ਕਿਹੜੇ ਖਾਸ ਨੇ। ਖਾਸ ਬੂਟਿਆਂ ਵਿੱਚ ਇੱਕ ਚਿੱਟਾ ਜਾਮਣ ਕਹਿੰਦੇ ਮੇਰੇ ਵੀਰੋ, ਚਿੱਟਾ ਜਾਮਣ। ਚਿੱਟਾ ਜਾਮਣ ਕਿਤੇ ਕਿਸੇ ਨੇ ਪਹਿਲੀ ਵਾਰੀ ਵੇਖਿਆ, ਕਿਸੇ ਨੇ ਵੇਖਿਆ ਹੋਣਾ, ਚਲੋ ਤਾਂ ਹੀ ਚਿੱਟਾ ਜਾਮਣ ਆਇਆ। ਤੁਹਾਨੂੰ ਇੱਥੇ ਚਿੱਟਾ ਜਾਮਣ ਵੀ ਮਿਲ ਜਾਏਗਾ। ਇਹ ਬੂਟੇ ਖਾਸ ਕਿਉਂ ਮੰਨੇ ਗਏ ਨੇ ਵੀ ਇਹ ਬੂਟੇ ਆਪਾਂ ਜ਼ਿਆਦਾ ਲੋਕਾਂ ਨੇ ਨਹੀਂ ਵੇਖੇ ਆਮ ਘਰਾਂ ਨੇ। ਕੁਝ ਖਾਸ ਵੱਡਿਆਂ ਬੰਦਿਆਂ ਨੇ ਚਲੋ ਕਹਿ ਸਕਦੇ ਹਾਂ ਵੀ ਵੇਖੇ ਹੋਣਗੇ ਵੀ ਚਿੱਟਾ ਜੰਮੂ। ਤੇ ਇੱਥੇ ਆਪਾਂ ਜੰਮੂ ਤਾਂ ਬਹੁਤ ਵੇਖੇ ਆ, ਛੋਟੇ ਛੋਟੇ ਆਪਾਂ ਖਾਂਦੇ ਹਾਂ। ਜੰਮੂ ਤਾਂ ਪਹਿਲੇ ਦਿਨ ਤੋਂ ਪੁਰਾਣੇ ਸਮੇਂ ਤੋਂ ਹੀ ਚੱਲਦਾ ਆਉਂਦਾ ਬੂਟਾ ਜੰਮੂ ਦਾ। ਬੂਟੇ ਤਾਂ ਸਾਰੇ ਜੰਮੂ ਦੇ ਚੱਲਦੇ ਆਉਂਦੇ। ਆਹ ਨੀਲਕੰਠ ਕੰਪਨੀ ਦਾ ਸੌ ਗ੍ਰਾਮ ਦਾ ਇਕੱਲਾ ਹੀ ਜਾਮਣ ਹੁੰਦਾ ਮਿੱਤਰੋ, ਦੇਖ ਲਓ ਤੁਸੀਂ। ਸੌ ਗ੍ਰਾਮ ਕਿਤੇ ਥੋੜ੍ਹਾ ਨਹੀਂ ਹੁੰਦਾ ਗਾ, ਸੌ ਗ੍ਰਾਮ ਦਾ ਇਕੱਲਾ ਹੀ ਜਾਮਣ ਹੁੰਦਾ, ਦੇਖ ਲਓ। ਇਹ ਖਾਸ ਬੂਟਿਆਂ ਦੇ ਵਿੱਚੋਂ ਦੋ ਤਿੰਨ ਬੂਟੇ ਆਉਂਦੇ ਆ, ਤਾਂ ਮੈਂ ਤੁਹਾਨੂੰ ਸਪੈਸ਼ਲ ਵਿਖਾਏ ਆ। ਮੈਂ ਕਿਹਾ ਵੀ ਚਿੱਟਾ ਜਾਮਣ ਵੀਰ ਕੋਲੋਂ ਲੈ ਕੇ ਜਾਓ, ਸਿਰਫ ਤਿੰਨ ਸੌ ਦਾ ਬੂਟਾ ਲਾਉਂਦੇ, ਤਿੰਨ ਸੌ ਤੋਂ ਵੀ ਸਸਤਾ ਲਾ ਦਿੰਦੇ, ਹੁਣ ਤਾਂ ਪੰਜਾਹ ਪਰਸੈਂਟ ਡਿਸਕਾਊਂਟ ਵੀ ਚੱਲਦਾ ਪਿਆ। ਤੇ ਕੁਝ ਹੋਰ ਇੱਥੇ ਹੁਣ ਮਿੱਤਰੋ ਤੁਹਾਨੂੰ ਮੈਂ ਬੂਟਾ ਵਿਖਾਉਣਾ ਚੀਕੂ ਦਾ। ਜੋ ਚੀਕੂ ਦਾ ਬੂਟਾ ਏ ਉਹ ਤਾਂ ਮਾੜੇ ਬੂਟੇ ਦਾ ਹਰੇਕ ਕੋਲੋਂ ਮਿਲ ਹੀ ਜਾਂਦੇ ਆ। ਨੀਲਕੰਠ ਦਾ ਬੂਟਾ ਚੀਕੂ ਦਾ ਤੁਹਾਨੂੰ ਇੱਥੋਂ ਮਿਲੇਗਾ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ। ਜੋ ਛੋਟਾ ਬੂਟਾ ਡੇਢ ਸੌ ਦਾ, ਸਿਰਫ ਡੇਢ ਸੌ ਦਾ। ਤੇ ਕੁਝ ਵੱਡੇ ਬੂਟੇ ਆ ਉਹ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਤੁਹਾਨੂੰ ਬੂਟੇ ਮਿਲ ਜਾਣਗੇ ਚੀਕੂ ਦੇ। ਚੀਕੂ ਦਾ ਪੰਜ ਸੌ ਤੱਕ ਵੀ ਤੁਹਾਨੂੰ ਬੂਟਾ ਮਿਲ ਜਾਏਗਾ।
ਤੇ ਆ ਕੁਝ ਹੋਰ ਆਪਣੇ ਕੁਝ ਕਿੰਨੂਆਂ ਦੇ ਬੂਟੇ, ਡੀਜੀ ਦੇ ਬੂਟੇ, ਬਹੁਤ ਫਲ ਫਰੂਟ। ਜਿੰਨਾ ਕੋਈ ਆਪਾਂ ਕਈਆਂ ਨੇ ਫਰੂਟ ਵੇਖਿਆ ਵੀ ਨਾ, ਉਹ ਵੀ ਕਹਿ ਸਕਦੇ ਆ ਵੀ ਇੰਨਾ ਫਲ ਫਰੂਟ ਪਿਆ ਮਿੱਤਰੋ ਇੱਥੇ, ਇੰਨਾ ਫਲ ਫਰੂਟ ਪਿਆ। ਤੇ ਲੋਕੇਸ਼ਨ ਹੀ ਬਹੁਤ ਵਧੀਆ ਹੈ। ਤੁਸੀਂ ਅੱਗੇ ਵੀ ਤੁਹਾਨੂੰ ਵਿਖਾਈ, ਗੁਰਦੁਆਰਾ ਸਾਹਿਬ ਦੇ ਕੋਲ, ਬਹੁਤ ਹੀ ਸ਼ਾਨਦਾਰ ਪਲੇਸ ਹੈ ਤੇ ਕਸਟਮਰ ਬਹੁਤ ਹੀ ਆਉਂਦੇ ਆ ਇੱਥੇ। ਤੇ ਤੁਹਾਨੂੰ ਹੁਣ ਕੁਝ ਹੋਰ ਵੀ ਬੂਟੇ ਵਿਖਾਉਣੇ ਆ ਮਿੱਤਰੋ। ਬਨਾਨਾ ਮੈਂਗੋ ਜੂਸ ਵਾਸਤੇ ਜਿਹੜਾ ਅੰਬ ਵਰਤਿਆ ਜਾਂਦਾ, ਉਹ ਵੀ ਇੱਥੇ ਸਥਿਤ ਹੈ। ਕੁਝ ਹੋਰ ਵੀ ਬੂਟੇ ਆ, ਲੋਕਾਂ ਨੇ ਕਢਵਾਏ ਹੋਏ ਆ, ਗੱਡੀ ਤੇ ਰਖਾਏ ਹੋਏ ਆ। ਇਹ ਗੱਡੀ ਵਿੱਚ ਲਾ ਆਉਣਗੇ ਜਾ ਕੇ। ਤੇ ਇੱਥੋਂ ਕੇਵੀ ਫਲ ਵੀ ਮਿਲ ਜਾਂਦਾ ਮਿੱਤਰੋ। ਕੇਵੀ ਫਲ ਦੇ ਬੂਟੇ ਦੋ ਲਾਉਣੇ ਪੈਂਦੇ ਆ, ਤਿੰਨ ਸੌ ਦਾ ਬੂਟਾ ਇੱਕ ਹੀ ਤੇ ਛੇ ਸੌ ਦੇ ਬੂਟੇ ਦੋ ਨੇ, ਤੇ ਕੁਝ ਰਿਆਇਤ ਵੀ ਕਰ ਦਿੰਦੇ ਨੇ। ਤੇ ਆਹ ਬੇਰੀਆਂ ਵੀ, ਬੇਰੀ ਦਾ ਬੂਟਾ ਦੋ ਦਿੰਦੇ ਆ, ਦੋ ਇਕੱਠੇ ਲਾਉਣੇ ਪੈਂਦੇ ਆ ਬੇਰੀ ਦੇ। ਤੇ ਰਾਮ ਫਲ ਵੇਖ ਲਓ ਤੁਸੀਂ ਵੀ, ਰਾਮ ਫਲ ਦਾ ਵੀ ਬੂਟਾ ਇੱਥੇ ਹੈਗਾ ਏ। ਆਹ ਆ ਗਿਆ ਬਲੈਕ ਅੰਬਰ, ਉੱਪਰੋਂ ਚੈਰੀ ਵੀ ਪਿਆ ਮਿੱਤਰੋ। ਤੇ ਆਹ ਹੈਗਾ ਨੀਲਕੰਠ ਖੁਰਮਾਨੀ, ਕਿਸੇ ਨੇ ਘੱਟ ਵੱਧ ਹੀ ਨਾਂ ਸੁਣਿਆ ਹੋਣਾ ਖੁਰਮਾਨੀ। ਖੁਰਮਾਨੀ ਦਾ ਬੂਟਾ ਵੀ ਇੱਥੇ ਪਿਆ ਹੈ, ਵੇਖ ਸਕਦੇ ਜੇ ਇੱਧਰ ਤੁਹਾਨੂੰ। ਤੇ ਆਹ ਬਾਈ ਦਾ ਕੈਬਨ ਹੈ, ਜੋ ਕਿ ਜਮਾਂ ਸਾਦਾ ਜਿਹਾ ਕੈਬਨ ਬਣਾਇਆ ਹੋਇਆ ਬਾਈ ਨੇ। ਤੇ ਆਹ ਬਾਈ ਜੀ ਆਪ ਬੈਠੇ ਨੇ, ਤੁਹਾਨੂੰ ਇਹਨਾਂ ਨਾਲ ਮਿਲਾਵਾਂਗੇ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੇ ਆਪਣੇ ਕਸਟਮਰ ਆਏ ਨੇ, ਟਾਈਮ ਹੋਣ ਲੱਗਿਆ ਵੈਸੇ ਰਸ਼ ਸੀਗਾ ਬਹੁਤ, ਤੇ ਸਾਰਿਆਂ ਨਾਲ ਤੁਹਾਨੂੰ ਮਿਲਾਵਾਂਗੇ।
ਮਿਲਾਉਣੇ ਤੁਹਾਨੂੰ।
ਤੇ ਇਹ ਮੇਰੇ ਬਾਈ ਜੀ, ਆਪਣਾ ਨਾਮ ਦੱਸੋ ਜੀ ਵੀਰ ਜੀ।
ਗੁਰਮੇਲ ਸਿੰਘ ਜੀ। ਇਹ ਏਰੀਆ ਮੇਰਾ, ਪਿੰਡ ਮੇਰਾ ਜਾਣੀਆਂ ਚਾਲ, ਇਹ ਲੋਹੀਆਂ ਖਾਸ ਜੀ, ਸੁਲਤਾਨਪੁਰ ਲੋਧੀ ਲਾਗੇ ਜੀ।
ਅਹ ਪਿੰਡ ਇਹ ਕਿੱਥੇ ਪੈਂਦਾ ਜੀ? ਜੀ ਜੀ, ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਸਿੰਘ ਜੀ, ਡਿਸਟ੍ਰਿਕਟ ਡਿਸਟ੍ਰਿਕਟ ਜਲੰਧਰ ਜੀ, ਪਿੰਡ ਪਿੰਡ ਕੰਗ ਖੁਰਦ।
ਦੇਖੋ, ਜਲੰਧਰ, ਜਲੰਧਰ ਦੇ ਨਾਲ ਹੀ ਪੈਂਦਾ।
ਹਾਂਜੀ ਹਾਂਜੀ
ਓਕੇ ਓਕੇ। ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਚਲੋ ਵੀਡੀਓ ਵੂਡੀਓ ਦੇਖਦੇ ਹੋ ਪਹਿਲਾਂ, ਤੁਹਾਨੂੰ ਇੱਥੇ ਆ ਕੇ ਕੀ ਲੱਗਿਆ ਦੱਸੋ ਜੀ?
ਹਾਂਜੀ ਹਾਂਜੀ ਅਸੀਂ ਜੀ ਬਹੁਤ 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 ਵਧੀਆ ਜੀ, ਬਹੁਤ ਵਧੀਆ ਬੂਟੇ, ਬਹੁਤ ਸੋਹਣੇ ਸੋਹਣੇ ਬੂਟੇ ਆ ਜੀ।
ਸੱਚ ਝੂਠ ਨਹੀਂ ਮਾਰਨਾ ਆਪਾਂ ਜੀ।
ਸਾਫ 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 ਕੁਆਲਿਟੀ ਨਾ।
ਜੀ ਜੀ ਜੀ
ਹਾਂਜੀ, ਬਹੁਤ ਵਧੀਆ ਵਧੀਆ ਬੂਟੇ ਆ ਜੀ। ਅਸੀਂ ਅੱਜ ਘੱਟੋ ਘੱਟ ਪੰਤਾਲੀ ਬੂਟੇ ਲੈ ਕੇ ਚੱਲੇ ਜੀ ਇਹਨਾਂ ਕੋਲੋਂ। ਦੋ ਭਰਾਵਾਂ ਨੇ ਅਸੀਂ ਲਾਉਣੇ ਆ ਜੀ।
ਜੀ ਜੀ।
ਬਹੁਤ ਹੀ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ, ਬਹੁਤ ਵਧੀਆ ਇਨਸਾਨ ਨੇ।
ਜਾਣਕਾਰੀ ਕਿਵੇਂ ਲੱਗੀ ਜਿਹੜੀ ਦਿੱਤੀ ਆਪਾਂ ਤੁਹਾਨੂੰ?
ਬਹੁਤ ਵਧੀਆ ਜੀ ਜਾਣਕਾਰੀ ਸਾਡੀ।
ਜੀ ਜੀ,
ਹਾਂਜੀ, ਬੂਟੇ ਬਹੁਤ ਵਧੀਆ ਲੱਗੇ ਸਾਨੂੰ ਜੀ।
Okay okay.
ਹਾਂਜੀ।
ਤੇ ਇੱਧਰ ਮੇਰੇ ਬਾਈ ਜੀ ਮਲੋਟ ਵਾਲੇ ਪਾਸੇ ਆਏ।
ਆਉਣੇ ਆ ਜਾਂ ਹੋਰ ਨਰਸਰੀਆਂ ਵਿੱਚ ਤਾਂ ਕਰੀਬ ਬਹੁਤ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਮੰਗ ਰਹੇ ਨੇ, ਪਰ ਜਿਹੜਾ ਬੂਟਾ ਇੱਥੇ ਤੁਹਾਨੂੰ ਅੱਜ ਵਿਖਾਉਣੇ ਆ, ਇਹ ਬੂਟਾ ਸਿਰਫ ਇੱਥੇ ਦਸ ਹਜ਼ਾਰ ਰੁਪਏ ਦਾ ਮਿਲਦਾ, ਤੇ ਜੋ ਕਿ ਇਹਦਾ ਨਾਂ ਤਾਂ।
ਇਫੈਕਟ ਪਾ ਲਓ ਦੋ ਥੋੜੀ ਨਾ ਪਾਏ ਵਾਪਸ ਚੌਥੇ ਨੂੰ ਫੋਟੋ ਆ ਜਾਣਗੇ।
ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰ ਦਿਓ। Thank you.